ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਚੌਥੀ ਅਸ਼ਟਪਦੀ ਦੇ ਵਿੱਚ ਲਿਖਦੇ ਹਨ, ਰਮਈਆ ਕੇ ਗੁਣ ਚੇਤ ਪ੍ਰਾਣੀ। ਕਿ ਕਹਿੰਦੇ, ਹੇ ਜੀਵ, ਇਸ ਧਰਤੀ ਦਾ ਜੋ ਸਿਰਮੌਰ ਹੈ, ਉਹ ਮਾਨੁਖ ਤਨ ਹੈ। ਕਿ ਪਰਮਾਤਮਾ ਨੇ 84 ਲੱਖ ਜੂਨ ਜਿਹੜੀ ਬਣਾਈ ਹੈ, ਉਹਨਾਂ ਦੇ ਵਿੱਚੋਂ ਅਗਰ ਗੁਣ ਦੇਖੇ ਜਾਣ, ਉਹ ਇਨਸਾਨ ਦੇ ਅੰਦਰ ਹੀ ਪਾਏ ਹੈ ਪਰਮਾਤਮਾ। ਕਹਿੰਦੇ, ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਕਹਿੰਦੇ, ਹੇ ਜੀਵ, ਇਸ ਧਰਤੀ ਦੇ ਉੱਤੇ ਤੈਨੂੰ ਮਾਨੁਖ ਤਨ ਮਿਲਿਆ ਹੈ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਮਤਲਬ ਜੋ ਵੀ ਤੂੰ ਪ੍ਰਮਾਤਮਾ ਦੀ ਰਚਨਾ ਦੇਖ ਰਿਹਾ ਹੈ, ਇਹਦਾ ਮੂਲ ਆਧਾਰ ਕੀ ਹੈ ਔਰ ਗੁਣ ਕਿਹਦੇ ਵਿੱਚ ਹੈ? ਸਾਰੇ ਪਰਮਾਤਮਾ ਦੇ ਵਿੱਚ। ਔਰ ਇਨਸਾਨ ਨੂੰ ਇਹ ਗੁਣ ਦਿੱਤਾ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ, ਉਹਦੀ ਭਗਤੀ ਕਰ ਸਕਦਾ ਹੈ। ਰਮਈਆ ਕੇ ਗੁਣ ਚੇਤ ਪ੍ਰਾਣੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਕਹਿੰਦੇ ਵੀ ਜਿਹਨੇ ਤੇਰੀ ਰਚਨਾ ਕੀਤੀ। ਸ਼ਿੰਗਾਰ ਦਾ ਮਤਲਬ ਹੁੰਦਾ ਸਾਡੀ ਬਣਾਵਟ, ਕਿ ਅਕਾਲ ਪੁਰਖ ਪਰਮਾਤਮਾ ਨੇ ਸਾਡੀ ਬਣਾਵਟ ਕੀਤੀ ਹੈ। ਮੁਖ ਹੈ, ਅਸੀਂ ਇਹ ਤੋਂ ਮੰਦਾ ਹੀ ਬੋਲਦੇ ਹਾਂ, ਚੰਗਾ ਨਹੀਂ ਬੋਲਦੇ। ਤੇ ਇਹ ਮੁਖ ਹੈ ਜਿਹੜਾ, ਇਹ ਪਰਮਾਤਮਾ ਦੀ ਉਸਤਤ ਕਰਨ ਲਈ ਮਿਲਿਆ ਹੈ, ਉਹਦੇ ਗੁਣ ਗਾਣ ਲਈ ਮਿਲਿਆ ਹੈ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਵੀ ਜਿਹਨੇ ਤੇਰੀ ਰਚਨਾ ਕੀਤੀ ਹੈ, ਤੇਰਾ ਮੇਨ ਮਕਸਦ ਉਹਨੂੰ ਮਿਲਣਾ ਹੈ। ਗਰਭ ਅਗਨ ਮੇ ਜਿਨੇ ਉਭਾਰਿਆ, ਮਾਤਾ ਦੇ ਗਰਭ ਦੀ ਅਗਨੀ, ਉਹਦੇ ਵਿੱਚ ਜਦੋਂ ਇਹ ਜੀਵ ਆਤਮਾ ਸਰੀਰ ਨੂੰ ਧਾਰਨ ਕਰਦੀ ਹੈ, ਮਤਲਬ ਮਾਤਾ ਦੇ ਗਰਭ ਦੀ ਅਗਨੀ ਐਸੀ ਹੈ ਕਿ ਇਹ ਸਰੀਰ ਹੈ ਜਿਹੜਾ 9 ਮਹੀਨਿਆਂ ਤੱਕ ਇਹ ਸੁਰੱਖਿਅਤ ਰਹਿੰਦਾ ਹੈ, ਵੀ ਉੱਥੇ ਤੇਰੀ ਪ੍ਰਿਤਪਾਲ ਕੌਣ ਕਰ ਰਿਹਾ ਹੈ? ਗਰਭ ਅਗਨ ਮੇ ਜਿਨੇ ਉਭਾਰਿਆ, ਬਾਲ ਅਵਸਥਾ ਤੁਝੇ ਪਿਆਰੇ ਦੁੱਧ। ਕਹਿੰਦੇ ਜਦੋਂ ਤੂੰ ਸੰਸਾਰ ਦੇ ਵਿੱਚ ਆਇਆ, ਤੇਰਾ ਪ੍ਰੇਮ ਸੀ ਜਿਹੜਾ ਉਹ ਸੰਸਾਰ ਦੇ ਨਾਲ ਨਹੀਂ ਸੀ, ਉਹ ਮਾਂ-ਬਾਪ ਦੇ ਨਾਲ ਨਹੀਂ ਸੀਗਾ, ਲੇਕਿਨ ਤੇਰੀ ਰਚਨਾ ਇਸ ਹਿਸਾਬ ਨਾਲ ਕਰਤੀ ਕਿ ਜਦੋਂ ਜਨਮ ਲਿੱਤਾ ਤੇ ਫਿਰ ਭੁੱਖ ਲੱਗੀ, ਬਾਲ ਅਵਸਥਾ ਤੁਝੇ ਪਿਆਰੇ ਦੁੱਧ। ਕਹਿੰਦੇ ਜਦੋਂ ਇੱਕ ਬੱਚਾ ਰੋਂਦਾ ਹੈ ਨਾ, ਨਵ ਜਨਮਿਆ ਬੱਚਾ ਜਦੋਂ ਰੋਂਦਾ ਹੈ ਤੇ ਮਾਂ ਭੱਜੀ ਭੱਜੀ ਆਉਂਦੀ ਤੇ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ। ਬੱਚਾ ਕੀ ਮਾਂ ਨੂੰ ਮਿਲ ਕੇ ਸ਼ਾਂਤ ਹੋਇਆ ਜਾਂ ਦੁੱਧ ਪੀ ਕੇ ਸ਼ਾਂਤ ਹੋਇਆ? ਬਾਲ ਅਵਸਥਾ ਤੁਝੇ ਪਿਆਰੇ ਦੁੱਧ, ਭਰ ਜੋਬਨ ਭੋਜਨ ਸੁਖ ਸੁੱਧ। ਕਹਿੰਦੇ ਜਦੋਂ ਤੂੰ ਜਵਾਨ ਹੋਇਆ, ਮਤਲਬ ਜਦੋਂ ਬੱਚਾ ਸੀ ਉਦੋਂ ਦੁੱਧ ਦੇ ਨਾਲ ਭੁੱਖ ਸ਼ਾਂਤ ਹੁੰਦੀ ਸੀਗੀ, ਲੇਕਿਨ ਜਦੋਂ ਬੜਾ ਹੋਇਆ ਤੇ ਮੂੰਹ ਦੇ ਵਿੱਚ ਦੰਦ ਆਏ, ਭਰ ਜੋਬਨ ਭੋਜਨ ਸੁਖ ਸੁੱਧ, ਵੀ ਵੱਡਾ ਹੋਇਆ ਫਿਰ ਤਰ੍ਹਾਂ ਤਰ੍ਹਾਂ ਦੇ ਅਕਾਲ ਪੁਰਖ ਪਰਮਾਤਮਾ ਨੇ ਤੇਰੇ ਲਈ ਪਦਾਰਥ ਬਣਾਏ, ਹਨਾ। ਤੇ ਬਾਣੀ ਦੇ ਵਿੱਚ ਲਿਖਿਆ ਕਿ ਅਗਰ ਮਾਨੁਖ ਤਨ ਮਿਲਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਔਰ ਉਹਦੇ ਵਿੱਚ ਮਹਾਂਪੁਰਸ਼ ਕਹਿੰਦੇ ਵੀ ਗੋਬਿੰਦ ਨੂੰ ਮਿਲਣ ਦੀ ਵਾਰੀ ਹੈ।
ਅਵਰ ਕਾਜ ਤੇਰੇ ਕਿਤੈ ਨਾ ਕਾਮ।
ਅਵਰ ਕਾਜ, ਦੇਖੋ, ਇਨਸਾਨ ਸੰਸਾਰ ਦੇ ਵਿੱਚ ਆਉਂਦਾ, ਪੜ੍ਹਾਈ ਕਰਦਾ ਏ, ਡਿਗਰੀਆਂ ਹਾਸਲ ਕਰਦਾ ਏ, ਅੱਛੀ ਜੌਬ ਕਰਦਾ ਏ ਤੇ ਬਿਜ਼ਨਸ ਵੀ ਕਰਦਾ ਏ, ਪਰ ਇਹ ਜਿਹੜੇ ਕੰਮ ਨੇ, ਕਾਜ ਨੇ, ਇਹ ਸੰਸਾਰ ਦੇ ਵਿੱਚ ਰਹਿੰਦੇ ਹੋਏ ਸਾਡੇ ਸਰੀਰ ਦੀਆਂ ਜ਼ਰੂਰਤਾਂ ਨੂੰ ਪੂਰੇ ਕਰਦੇ ਐ।
ਮਤਲਬ ਉਹ ਕਿਹੜਾ ਕੰਮ ਕਰਨ ਲਈ ਕਿਹਾ ਮਹਾਰਾਜ ਨੇ? ਕਿਹੜਾ ਕੰਮ ਕਰਨ ਲਈ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਭੇਜਿਆ? ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਸਾਧ ਸੰਗਤ ਕਿਹਨੂੰ ਕਿਹਾ? ਸਾਧ ਸੰਗਤ ਉਹਨਾਂ ਨੂੰ ਕਿਹਾ ਜਿਹੜੇ ਅਕਾਲ ਪੁਰਖ ਪਰਮਾਤਮਾ ਦਾ ਧਿਆਨ ਕਰਦੇ ਐ।
ਔਰ ਜੋ ਅਕਾਲ ਪੁਰਖ ਪਰਮਾਤਮਾ ਦਾ ਧਿਆਨ ਕਰ ਸਕਦਾ ਹੈ, ਉਹ ਉਹਨੂੰ ਦੇਖ ਵੀ ਸਕਦਾ ਔਰ ਉਹ ਦਿਖਾ ਵੀ ਸਕਦਾ।
ਸਾਧ ਸੰਗਤ ਭਜ ਕੇਵਲ ਨਾਮ। ਔਰ ਇੱਥੇ ਪਹਿਲੇ ਉਹਨਾਂ ਨੇ ਮਿਲਣ ਦੀ ਗੱਲ ਕੀਤੀ, ਨਾਮ ਦੀ ਗੱਲ ਬਾਅਦ ਚੋਂ ਕੀਤੀ ਹੈ। ਵੀ ਜਿਹਦਾ ਅਸੀਂ ਨਾਮ ਜਪਣਾ ਏ, ਜਿਹਦਾ ਧਿਆਨ ਕਰਨ ਲਈ ਅਸੀਂ ਆਏ ਹੈ, ਪਹਿਲੇ ਉਹਦਾ ਦਰਸ਼ਨ ਜ਼ਰੂਰੀ ਹੈ। ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰਜਾਮ ਲਗ ਭਵਜਲ ਤਰਨ ਕੇ। ਕਹਿੰਦੇ ਐਸੇ ਮਹਾਂਪੁਰਸ਼ਾਂ ਦੇ, ਐਸੇ ਸੰਤਾਂ ਮਹਾਂਪੁਰਸ਼ਾਂ ਦੀ ਸ਼ਰਨ ਦੇ ਵਿੱਚ ਜਾਓ, ਨਾ ਕੇਵਲ ਉਹ ਪ੍ਰਮਾਤਮਾ ਦੀ ਗੱਲ ਕਰਨ ਔਰ ਪ੍ਰਮਾਤਮਾ ਨੂੰ ਮਿਲਾ ਦੇਣ। ਐਦਾਂ ਦੇ ਸੰਤ ਬਹੁਤ ਮਿਲ ਜਾਣਗੇ। ਕਬੀਰ ਸਾਹਿਬ ਕਹਿੰਦੇ ਆ, ਫੂਟੀ ਆਂਖ ਵਿਵੇਕ ਕੀ ਦਿਖੇ ਨਾ ਸੰਤ ਅਸੰਤ। ਉਹਨਾਂ ਨੇ ਇੰਨੀ ਗੱਲ ਕਿਉਂ ਕਹੀ? ਅਗਰ ਸੰਤਾਂ ਦਾ ਮਾਰਗ ਚੁਣਨਾ ਏ ਤੇ ਸਾਨੂੰ ਪਹਿਲੇ ਆਪਣੇ ਮਹਾਂਪੁਰਸ਼ਾਂ ਦੇ ਦੁਆਰਾ ਰਚਿਤ ਗ੍ਰੰਥ ਸ਼ਾਸਤਰ ਇਹਨਾਂ ਨੂੰ ਪੜ੍ਹਨਾ ਪਊਗਾ। ਪੜ੍ਹਨਾ ਹੀ ਨਹੀਂ, ਕੇਵਲ ਪੜ੍ਹਨਾ ਨਹੀਂ ਹੈ, ਇੱਥੇ ਵਿਚਾਰ ਕਰਨੀ ਪੈਣੀ ਹੈ। ਜਦੋਂ ਤੱਕ ਅਸੀਂ ਵਿਚਾਰ ਨਹੀਂ ਕਰਾਂਗੇ, ਉਦੋਂ ਤੱਕ ਸੰਤਾਂ ਮਹਾਂਪੁਰਸ਼ਾਂ ਦੀ ਪਹਿਚਾਣ ਸਾਨੂੰ ਨਹੀਂ ਮਿਲ ਸਕਦੀ।
ਫੂਟੀ ਆਂਖ ਵਿਵੇਕ ਕੀ ਦਿਖੇ ਨਾ ਸੰਤ ਅਸੰਤ,
ਜਿਸਕੇ ਪੀਛੇ 10-20 ਲੋਗ ਕਹੇ ਮਹੰਤ। ਮਤਲਬ ਜਿਨ੍ਹਾਂ ਦੇ ਪਿੱਛੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਹੈ, ਬਹੁਤ ਲੋਕ, ਬਹੁਤ ਦੁਨੀਆ ਜੁੜੀ ਹੋਈ ਹੈ, ਇਹਦਾ ਮਤਲਬ ਇਹ ਨਹੀਂ ਹੈ ਕੋਈ ਸੰਤ ਦੀ ਪਹਿਚਾਣ ਹੈ। ਨਹੀਂ, ਸੰਤ ਮਹਾਂਪੁਰਸ਼ ਸਤਿਗੁਰੂ ਉਹ ਹੁੰਦੇ ਨੇ ਜੋ ਨਿਰਾਕਾਰ ਸ਼ਕਤੀ ਘਟ ਘਟ ਦੇ ਵਿੱਚ ਵਿਆਪਕ ਹੈ। ਘਟ ਘਟ ਮੇ ਹਰਜੂ ਵਸੇ ਸੰਤਨ ਕੇ ਹੋ ਪੁਕਾਰ। ਸੰਤਾਂ ਮਹਾਂਪੁਰਸ਼ਾਂ ਨੇ ਕਿਉਂ ਕਿਹਾ? ਕਿਉਂਕਿ ਉਹਨਾਂ ਨੇ ਦੇਖਿਆ।
ਜਿਸ ਦੇਖ ਦਿਖਾਏ ਤਿਸ ਕੋ ਬਲ ਜਾਈਏ। ਕਹਿੰਦੇ ਜਿਹਨੇ ਦੇਖਿਆ ਹੋਵੇ ਔਰ ਤੁਹਾਨੂੰ ਦਿਖਾ ਦੇਵੇ, ਕਹਿੰਦੇ ਐਸੇ ਸੰਤਾਂ ਮਹਾਂਪੁਰਸ਼ਾਂ ਦੀ ਸ਼ਰਨ ਚਲੇ ਜਾਓ। ਮੈਂ ਨਹੀਂ ਕਹਿ ਰਿਹਾ, ਮਹਾਂਪੁਰਸ਼ ਕਹਿ ਰਹੇ ਹੈ। ਮੈਂ ਇਸ ਚੀਜ਼ ਨੂੰ ਸਮਝਿਆ, ਮੈਂ ਤਾਂ ਤੁਹਾਡੇ ਨਾਲ ਇਹ ਗੱਲ ਮੈਂ ਸਾਂਝੀ ਕੀਤੀ ਹੈ। ਸਰਜਾਮ ਲਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਸੰਗ ਮਾਇਆ ਕੇ। ਕਿ ਸਾਡਾ ਜਿਹੜਾ ਜਨਮ ਹੈ ਇਹ ਵਿਅਰਥ ਹੋ ਰਿਹਾ ਹੈ। ਜਿਸ ਹਿਸਾਬ ਨਾਲ ਅੱਜ ਸੰਸਾਰ ਦੀ ਹਾਲਤ ਹੈ, ਉਸ ਹਿਸਾਬ ਨਾਲ ਅਗਰ ਇਹ ਹਾਲਤ ਹੈ, ਇਹਦਾ ਮਤਲਬ ਇਹ ਹੈ ਕਿ ਸਾਨੂੰ ਮਾਰਗ ਦਾ ਨਹੀਂ ਪਤਾ। ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਜਹ ਮਾਰਗ ਤੁਮ ਪ੍ਰੇਰੋ ਸੁਆਮੀ ਸੋ ਮਾਰਗ ਹਮ ਜਾਤੇ। ਅਸੀਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਰੋਜ਼ ਪੜ੍ਹਦੇ ਹਾਂ, ਹਰ ਦਿਨ ਬਾਣੀ ਪੜ੍ਹਦੇ ਹਾਂ, ਸਾਰੇ ਪੜ੍ਹਦੇ ਆ। ਲੇਕਿਨ ਉਹਨਾਂ ਨੇ ਕਿਸੇ ਮਾਰਗ ਦੀ ਗੱਲ ਕੀਤੀ ਹੈ, ਜਹ ਮਾਰਗ ਤੁਮ ਪ੍ਰੇਰੋ ਸੁਆਮੀ। ਉਹ ਅਕਾਲ ਪੁਰਖ ਪਰਮਾਤਮਾ ਮਾਨੁਖ ਤਨ ਨੂੰ, ਇਨਸਾਨ ਨੂੰ ਇਹ ਕਹਿ ਰਿਹਾ, ਭਾਈ ਇਸ ਸੰਸਾਰ ਦੇ ਵਿੱਚ ਕੰਮ ਕਰਦਿਆਂ ਹੋਇਆ, ਸਾਰੇ ਰਿਸ਼ਤੇ ਨਾਤੇ ਨਿਭਾਉਂਦੇ ਹੋਏ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ। ਤਾਂ ਹੀ ਉਹਨਾਂ ਨੇ ਕਿਹਾ, ਜਹ ਮਾਰਗ ਤੁਮ ਪ੍ਰੇਰੋ ਸੁਆਮੀ ਸੋ ਮਾਰਗ ਹਮ ਜਾਤੇ। ਕਿ ਅਸੀਂ ਅਕਾਲ ਪੁਰਖ ਦਾ ਜੋ ਮੈਸੇਜ ਹੈ, ਜੋ ਉਹਨਾਂ ਨੇ ਸਾਨੂੰ ਸੰਦੇਸ਼ ਦਿੱਤਾ, ਉਹਦੇ ਦੁਆਰਾ ਅਸੀਂ ਜ਼ਿੰਦਗੀ ਜੀ ਰਹੇ। ਮੈਨੂੰ ਲੱਗਦਾ ਅਸੀਂ ਉਸ ਦੁਆਰਾ ਜ਼ਿੰਦਗੀ ਨਹੀਂ ਜੀ ਰਹੇ। ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਕਵਨ ਕਾਜ ਸਿਰਜੇ ਜਗ ਭੀਤਰ ਜਨਮ ਕਵਨ ਫਲ ਪਾਇਓ। ਕਹਿੰਦੇ ਤੇਰੀ ਜਿਹੜੀ ਸਿਰਜਣਾ ਹੈ, ਤੈਨੂੰ ਜੋ ਪ੍ਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਭੇਜਿਆ, ਕਵਨ ਕਾਜ ਸਿਰਜੇ ਜਗ ਭੀਤਰ। ਦੇਖੋ ਇੱਥੇ ਕੰਮ ਦੀ ਗੱਲ ਕੀਤੀ, ਅਸੀਂ ਕੋਈ ਬਿਲਡਿੰਗਾਂ ਨਹੀਂ ਖੜੀਆਂ ਕਰਨ ਆਏ ਇੱਥੇ, ਪ੍ਰਾਪਰਟੀਆਂ ਖਰੀਦਣ ਨਹੀਂ ਆਏ ਹੈਗੇ ਅਸੀਂ। ਕਵਨ ਕਾਜ ਸਿਰਜੇ ਜਗ ਭੀਤਰ ਜਨਮ ਕਵਨ ਫਲ ਪਾਇਓ। ਭਵਨਿਧੀ ਤਰਨ ਤਾਰਨ ਚਿੰਤਾਮਣੀ ਇੱਕ ਨਿਮਖ ਨਾ ਇਹੋ ਮਨ ਲਾਇਓ, ਗੋਬਿੰਦ ਹਮ ਐਸੇ ਅਪਰਾਧੀ। ਭਵਨਿਧੀ, ਇਹ ਸੰਸਾਰ ਸਾਗਰ ਹੈ। ਇਸ ਸੰਸਾਰ ਨੂੰ ਮਹਾਂਪੁਰਸ਼ਾਂ ਨੇ ਸਾਗਰ ਕਿਹਾ, ਭਵਨਿਧੀ ਕਿਹਾ। ਭਵਨਿਧੀ ਤਰਨ ਤਾਰਨ, ਅਸੀਂ ਤਰਨਾ ਏ ਔਰ ਤਰਨ ਦੀ ਵਿੱਦਿਆ ਕੀ ਹੈ? ਤਰਨ ਤਾਰਨ ਚਿੰਤਾਮਣੀ, ਇੱਕ ਨਿਮਖ ਨਾ ਚਿੰਤਾਮਣੀ, ਚਿੰਤਾਵਾਂ ਦਾ ਹਨਨ ਕਰਨ ਵਾਲਾ ਉਹ ਅਕਾਲ ਪੁਰਖ ਪਰਮਾਤਮਾ
ਹੀ ਜਦੋਂ ਸੰਸਾਰ ਦੇ ਵਿੱਚ ਮਾਨਵ ਤਨ ਲੈ ਕੇ ਆਉਂਦਾ ਹੈ ਤੇ ਸਾਨੂੰ ਤਰੀਕਾ ਦੱਸਦਾ ਇਸ ਭਵਜਲ ਤੋਂ ਪਾਰ ਹੋਣ ਦਾ। ਭਵਨਿਧੀ ਤਰਨ ਤਾਰਨ ਚਿੰਤਾਮਣੀ, ਇੱਕ ਨਿਮਖ ਨਾ ਇਹੋ ਮਨ ਲਾਇਓ। ਕੀ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਕਦੇ ਯਾਦ ਵੀ ਕੀਤਾ? ਕਦੇ ਉਹਦੇ ਬਾਰੇ ਸੋਚਿਆ ਵੀ ਹੈ ਵੀ ਸੰਸਾਰ ਦੀ ਰਚਨਾ ਕਰਨ ਵਾਲਾ, ਇਸ ਸਰੀਰ ਦੀ ਰਚਨਾ ਕਰਨ ਵਾਲਾ, ਮਿਲਣਾ ਤਾਂ ਅਸੀਂ ਉਹਨੂੰ। ਇੱਕ ਨਿਮਖ ਨਾ ਇਹੋ ਮਨ ਲਾਇਓ,
ਗੋਬਿੰਦ ਹਮ ਐਸੇ ਅਪਰਾਧੀ। ਅਸੀਂ ਸੰਸਾਰ ਦੇ ਵਿੱਚ ਆਏ ਐ, ਹੱਥ ਪੈਰ ਸਾਨੂੰ ਦਿੱਤੇ ਆ ਪਰਮਾਤਮਾ ਨੇ, ਸੋਹਣਾ ਸਰੀਰ, ਤੰਦਰੁਸਤ ਸਰੀਰ ਦਿੱਤਾ ਹੈ।
ਪਰਿਵਾਰ ਦਾ ਨਿਰਵਾਹ ਕਰਦੇ ਹਾਂ ਅਸੀਂ,
ਜ਼ਿੰਮੇਵਾਰੀਆਂ ਸਾਰੀਆਂ ਨਿਭਾਉਂਦੇ ਆ ਸੰਸਾਰ 'ਚ ਰਹਿੰਦੇ ਹੋਏ, ਲੇਕਿਨ ਜੋ ਕੰਮ ਪ੍ਰਮਾਤਮਾ ਨੇ ਕਿਹਾ ਉਹ ਕਰ ਨਹੀਂ ਰਹੇ। ਇਸ ਕਰਕੇ ਅਸੀਂ ਉਹ ਅਕਾਲ ਪੁਰਖ ਪ੍ਰਮਾਤਮਾ ਦੇ ਅਪਰਾਧੀ ਹੈ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ। ਕਹਿੰਦੇ ਜਿਹੜੀ ਜੀਵ ਆਤਮਾ ਉਸ ਅਕਾਲ ਪੁਰਖ ਪਰਮਾਤਮਾ ਨੇ ਇਸ ਸਰੀਰ ਦੇ ਵਿੱਚ ਪਾਈ ਹੈ, ਉਹਦਾ ਲਕਸ਼ ਪਰਮਾਤਮਾ ਨੂੰ ਮਿਲਣਾ ਹੈ। ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਇਹ ਸੋਹਣਾ ਸਰੀਰ ਦਿੱਤਾ, ਤਿਸ ਕੀ ਭਾਉ ਭਗਤ ਨਹੀਂ ਸਾਧੀ।
ਇੱਥੇ ਗੱਲ ਆ ਗਈ ਭਗਤੀ ਦੀ। ਕਹਿੰਦੇ ਭਗਤੀ ਤੁਸੀਂ ਪਰਮਾਤਮਾ ਦੀ ਕਰਨ ਆਏ ਆ, ਔਰ ਪਰਮਾਤਮਾ ਦੀ ਭਗਤੀ ਬਿਨਾਂ ਪਰਮਾਤਮਾ ਦੇ ਦਰਸ਼ਨ ਤੋਂ ਕਦੇ ਨਹੀਂ ਹੁੰਦੀ।
ਔਰ ਜਦੋਂ ਤੱਕ ਦਰਸ਼ਨ ਨਹੀਂ ਹੈ ਉਦੋਂ ਤੱਕ ਭਗਤੀ ਦੀ ਆਰੰਭਤਾ ਨਹੀਂ ਹੈਗੀ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਜਹ ਘਰ ਕਥਾ ਹੋਤ ਹਰ ਸੰਤਨ, ਜਿੱਥੇ ਸੰਤਾਂ ਮਹਾਂਪੁਰਸ਼ਾਂ ਦੀ,
ਐਸੇ ਸੰਤਾਂ ਮਹਾਂਪੁਰਸ਼ਾਂ ਦੀ
ਕਿ ਜਿੱਥੋਂ ਮੈਸੇਜ ਮਿਲੇ, ਸਾਨੂੰ ਸੰਦੇਸ਼ ਮਿਲੇ ਕਿ ਪਰਮਾਤਮਾ ਨੂੰ ਦੇਖਿਆ ਜਾਂਦਾ ਏ, ਔਰ ਅਸੀਂ ਦੇਖਿਆ ਔਰ ਤੁਹਾਨੂੰ ਦਿਖਾ ਸਕਦੇ ਹਾਂ। ਇਨਸਾਨ ਨੂੰ ਨਹੀਂ ਰੁਕਣਾ ਚਾਹੀਦਾ।
ਜਹ ਘਰ ਕਥਾ ਹੋਤ ਹਰ ਸੰਤਨ, ਇੱਕ ਨਿਮਖ ਨਾ ਕੀਨੋ ਫੇਰਾ।
ਕਿਉਂਕਿ ਅਸੀਂ ਲੱਭਦੇ ਹੀ ਨਹੀਂ, ਅਸੀਂ ਖੋਜਦੇ ਹੀ ਨਹੀਂ ਹੈਗੇ।
ਇਕ ਨਿਮਖ ਨਾ ਕੀਨੋ ਫੇਰਾ। ਸਾਕਤ ਚੋਰ ਦੂਤ ਮਤਵਾਰੇ। ਸਾਕਤ ਚੋਰ, ਸਾਕਤ ਲੋਕ ਕਿਹਨਾਂ ਨੂੰ ਕਿਹਾ? ਜੋ ਪਰਮਾਤਮਾ ਨੂੰ ਨਹੀਂ ਮੰਨਣ ਵਾਲੇ, ਪਰਮਾਤਮਾ ਦੇ ਅੰਦਰ ਵਿਸ਼ਵਾਸ ਨਹੀਂ ਕਰਨ ਵਾਲੇ। ਸਾਕਤ ਚੋਰ ਜੋ ਦੂਸਰਿਆਂ ਦੇ ਧਨ ਦੇ ਉੱਤੇ ਨਿਗਾਹ ਰੱਖਦੇ ਨੇ, ਦੂਸਰਿਆਂ ਦਾ ਧਨ ਜਬਰਨ ਲੁੱਟਦੇ ਆ ਉਹ ਜਾਂ ਸੇਧ ਲਾਉਂਦੇ ਆ।
ਦੂਤ ਮਤਵਾਰੇ।
ਕਹਿੰਦੇ ਇਹ ਜਿਹੜੀ ਸੰਗਤ ਹੈ ਨਾ, ਇਹ ਐਸੀ ਸੰਗਤ ਹੈ ਜੋ ਪਰਮਾਤਮਾ ਦੇ ਰਸਤੇ ਦੇ ਉੱਤੇ ਤੁਹਾਨੂੰ ਚੱਲਣ ਹੀ ਨਹੀਂ ਦੇਗੀ।
ਸਾਕਤ ਚੋਰ ਦੂਤ ਮਤਵਾਰੇ,
ਤਿਨ ਸੰਗ ਸਦਾ ਬਸੇਰਾ। ਸੋ ਇਹ ਮੇਰੀ ਪਹਿਲੀ ਵੀਡੀਓ, ਦੂਸਰੀ ਵੀਡੀਓ ਦੇ ਨਾਲ ਜਲਦ ਮਿਲਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।